ਲਓ ਵੀ ਮਿੱਤਰੋ, ਕਹਿੰਦੇ ਆਪਾਂ ਇੱਕ ਵਾਰੀ ਫੇਰ ਨਵੇਂ ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਹਾਂ। ਗੱਲ ਕਰਾਂਗੇ ਫਿਰ ਅੱਜ ਕਹਿੰਦੇ ਮੋਟਰਸਾਈਕਲ ਬੈਸਟਾਂ ਵਾਲੇ ਕੌਣ ਜਿੱਤ ਕੇ ਲੈ ਗਿਆ। ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚੈਨਲ ਤੱਕ ਬਣੇ ਰਹੋ ਤੇ ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਬਟਨ ਆਲ ਤੇ ਪ੍ਰੈਸ ਕਰ ਲਓ, ਕਿਉਂਕਿ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਜਾ ਕਰੇ। ਗੱਲ ਕਰਾਂਗੇ ਰਾਣੀਵਾਲਾ, ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ, ਜਿੱਥੇ ਫਾਈਨਲ ਮੈਚ ਹੋਇਆ ਸੀਗਾ ਬਾਬਾ ਖਜਾਨ ਸਿੰਘ ਰਾਣੀਵਾਲਾ ਤੇ BKS ਮਹੂਮ ਦੀ ਟੀਮ ਦੇ ਵਿੱਚ, ਜਿੱਥੇ ਬਾਬਾ ਖਜਾਨ ਸਿੰਘ ਰਾਣੀਵਾਲਾ ਦੇ ਰਹੇ 40 ਨੰਬਰ ਤੇ BKS ਮੂਮ ਦੇ ਰਹੇ 26.5 ਨੰਬਰ। ਫਾਸਟ ਰਹੀ ਰਾਣੀਵਾਲਾ, ਜਿਹਦੇ ਵਿੱਚ ਛੀਲੂ ਸੀਗਾ, ਗੋਰਾ ਰਸਾਲੂ ਵਾਲਾ ਸੀਗਾ, ਅੰਬਾ ਸੁਰ ਸਿੰਘ ਵਾਲਾ ਸੀਗਾ, ਉਹ ਰਹੀ ਟੀਮ ਫਾਸਟ। BKS ਮੂਮ ਰਹੀ ਸੈਕਿੰਡ, ਜਿਹਦੇ ਵਿੱਚ ਸੀਗਾ ਜੱਗੂ ਹਾਕਮ ਵਾਲੀਆ, ਨਾਥ ਸੀਗਾ ਤੇ ਜਾਫੀ ਮਈਆਂ ਵਾਲੇ ਵਾਲਾ ਚਿਰਾਗਦੀਨ ਸੀਗਾ। ਤੇ ਬੈਸਟ ਜਿਹੜਾ ਰੇਡਰ ਬਣਿਆ, ਉਹ ਬਣਿਆ ਹਰਿਆਣੇ ਦਾ ਸ਼ੋਰਾ ਕਹਿੰਦੇ ਗੋਰਾ ਰਸਾਲੂ ਪਿੰਡ ਵਾਲਾ, 22 ਰੇਡਾਂ ਪਾ ਕੇ 21 ਨੰਬਰ ਲੈ ਗਿਆ ਮੁੰਡਾ। ਨਾਥ ਨੇ ਵੀ ਟੌਪ ਦੀਆਂ ਰੇਡਾਂ ਪਾਈਆਂ ਸ਼ੀਲੂ ਵਰਗਿਆਂ ਤੇ, 20 ਰੇਡਾਂ ਪਾਈਆਂ ਸੀ, 15 ਨੰਬਰ ਸੀ ਨਾਥ ਦੇ। ਤੇ ਬੈਸਟ ਜਿਹੜਾ ਜਾਫੀ ਰਿਹਾ, ਉਹ ਰਿਹਾ ਸ਼ੀਲੂ ਹਰਿਆਣੇ ਵਾਲਾ, 11 ਟੱਚ ਮੁੰਡੇ ਦੇ ਤੇ 5 ਜੱਫੇ ਸੀਗੇ। ਰੇਡਰ ਸੀਗਾ ਗੋਰਾ ਰਸਾਲੂ ਤੇ ਬੈਸਟ ਜਾਫੀ ਸੀਗਾ ਸ਼ੀਲੂ ਹਰਿਆਣੇ ਵਾਲਾ। ਬੈਸਟਾਂ ਦੇ ਲਈ ਮੋਟਰਸਾਈਕਲ ਸੀ, ਪਹਿਲਾ ਇਨਾਮ ਲੱਖ ਸੀ, ਦੂਜਾ ਇਨਾਮ 75,000 ਸੀ। ਆਪਣੀ ਜਾਣਕਾਰੀ ਵਧੀਆ ਲੱਗਦੀ ਹੁੰਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਧੰਨਵਾਦ।